ਸੰਗਤ ਦਾ ਮੇਲੇ, ਸੰਗਤ ਦਾ ਇੰਨੀ ਕਿਰਪਾ, ਅਪਰੰਪਾਰ ਕਿਰਪਾ। ਸੰਗਤ ਦੇਖੋ ਖੜੀ ਆ, ਸੰਗਤ ਇੱਕ ਮੰਗ ਕਰ ਰਹੀ ਆ, ਸਾਡੀ ਵਾਰਡ ਦਾ ਕੌਂਸਲਰ, ਇਹ ਕੌਂਸਲਰ ਖੜੇ ਆ, ਮੇਰੀ ਵਾਈਫ ਜਾਂ ਮੈਂ ਕੌਂਸਲਰ ਨਹੀਂ, ਮੈਂ ਤਾਂ ਇਹਨਾਂ ਦਾ ਇੱਕ ਸੇਵਾਦਾਰ ਆ, ਇਹਨਾਂ ਨੇ ਸੇਵਾ ਲਾਈ ਆ, ਸੇਵਾ ਕਰ ਰਹੇ ਆ। ਬਾਕੀ ਸਾਡੀ ਵਾਰਡ ਦੇ ਖੜੇ ਨੇ ਮੇਰੇ ਪਾਪਾ ਜੀ, ਅੰਕਲ ਸਤਿਕਾਰਯੋਗ, ਮੇਰੀ ਮਾਤਾਵਾਂ। ਐਤਕੀਂ ਤੁਸੀਂ ਦੇਸ਼ ਦੇ ਵਿੱਚ ਪਹਿਲੀ ਵਾਰੀ ਲੋਕਾਂ ਕੋਲ ਸੁਣਿਆ ਕਰੋਗੇ, ਅਸੀਂ 85 ਨੰਬਰ ਵਾਰਡ ਦੇ ਕੌਂਸਲਰ, 85 ਨੰਬਰ, ਤੁਹਾਡੀ ਵਾਰਡ ਕਿਹੜੀ? 85 ਨੰਬਰ। ਤੇ ਪਹਿਲੀ ਵਾਰੀ ਹੋ ਰਿਹਾ ਤੇ ਲੋਕੀ 85 ਵਾਰਡ 85 ਕੌਂਸਲਰ ਕਹਿੰਦੇ ਆ। ਸਾਡੀ ਵਾਰਡ ਦੇ ਵਿੱਚ 640 ਕੌਂਸਲਰ ਭਾਈ ਸਾਹਿਬ, ਪਹਿਲੀ ਵਾਰਡ ਹੈ ਜੀ।
ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਂਦੇ?
ਭਾਜੀ, ਤੇ ਕੰਮ ਹੋਇਆ ਕਿਹੜਾ? ਤੁਸੀਂ ਦੱਸੋ ਤੇ ਕੰਮ ਮੈਨੂੰ ਸਮਝ ਕੰਮ ਹੋਇਆ, ਇੱਥੇ ਕੋਈ ਕੰਮ ਹੀ ਨਹੀਂ ਹੋਇਆ ਤੱਕ।
ਜਦੋਂ ਤੁਸੀਂ ਜਿੱਤਦੇ ਹੋ ਤਾਂ ਕਿਹੜੇ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ?
ਭਾਜੀ, ਅਸੀਂ ਸਭ ਤੋਂ ਪਹਿਲਾਂ ਇਹ ਵੀ ਸਰਕਾਰ ਆਈ ਸੀ ਕਿ ਇਹਨਾਂ ਨੇ ਵਾਅਦੇ ਕੀਤੇ ਨਸ਼ਾ ਮੁਕਤ ਕਰ ਦਿਆਂਗੇ। ਅਸੀਂ ਇਹ ਵੀਰਾਂ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜੇ ਸਾਡੇ ਤੇ ਅਪਰੰਪਾਰ ਕਿਰਪਾ ਆ ਗਈ, ਇਸ ਵਾਰਡ 'ਚ ਨਸ਼ਾ ਨਾ ਵੇਚਿਓ ਵੀਰੋ। ਜੇ ਤੁਸੀਂ ਨਹੀਂ ਵੇਚ ਹਟੋਗੇ, ਅਸੀਂ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਔਰ ਨਹੀਂ ਸੁਧਰੋਗੇ, ਅਸੀਂ ਭੰਡਾਰੀ ਪੁਲ ਵੀ ਜਾਮ ਕਰਾਂਗੇ ਪੂਰੀ ਵਾਰਡ। ਤੇ ਸਰਕਾਰ ਨੂੰ ਇੱਕ ਮੰਗ ਕਰਦੇ ਹਾਂ, ਸਰਕਾਰ ਤੋਂ ਕੁਛ ਨਹੀਂ ਮੰਗਦੇ, ਸਾਡੀ ਵਾਰਡ ਨੂੰ ਇੱਕ ਨਸ਼ਾ ਮੁਕਤ ਕਰ ਦਿਓ, ਨਸ਼ਾ ਮੁਕਤ ਕਰ ਦਿਓ ਸਾਡੀ ਵਾਰਡ ਨੂੰ, ਅਸੀਂ ਕੁਛ ਨਹੀਂ ਮੰਗਦੇ। ਬਾਕੀ ਗਲੀਆਂ ਨਾਲੀਆਂ, ਬਹੁਤ ਸੀਵਰੇਜ ਦੀ ਪ੍ਰੋਬਲਮ, ਵਾਟਰ ਸਪਲਾਈ ਦੀ ਪ੍ਰੋਬਲਮ, ਇਲੈਕਟ੍ਰਿਸਿਟੀ ਦੀ ਪ੍ਰੋਬਲਮ, ਸਕੂਲ ਦੀ ਐਜੂਕੇਸ਼ਨ ਦੀ ਪ੍ਰੋਬਲਮ ਬਹੁਤ ਪ੍ਰੋਬਲਮ, ਤੁਹਾਨੂੰ ਦੱਸ ਨਹੀਂ ਸਕਦੇ ਇਸ ਵਾਰਡ ਦੇ ਕਿੰਨੇ ਬੁਰੇ ਹਾਲ ਆ। ਸਟਰੀਟ ਲਾਈਟ, ਗਰੀਬਾਂ ਦੀ ਛੱਤਾਂ ਨਹੀਂ, ਗਰੀਬ, ਤੁਹਾਨੂੰ ਮੈਂ ਕੀ ਦੱਸਾਂ, ਲੋਕਾਂ ਦੀ ਬਾਲਿਆਂ ਵਾਲੀ ਛੱਤਾਂ ਬੜੀਆਂ ਸੋਹਣੀਆਂ, ਲੋਕ ਅੱਜ ਟੀਨਾਂ ਤਰਪਾਲਾਂ ਰਹੇ ਨੇ ਅੰਮ੍ਰਿਤਸਰ ਦੇ ਵਿੱਚ ਵਾਰਡ ਨੰਬਰ 85 ਵਿੱਚ ਟੀਨਾਂ ਰਹੇ ਤਰਪਾਲ ਦੇ ਨਾਲ। ਬਹੁਤ ਅਧੂਰੇ ਕੰਮ ਨੇ ਵੀਰ ਜੀ।
ਤੇ 30 ਸਾਲ ਸੇਵਾ ਕਰਕੇ ਮੈਂ ਕਾਂਗਰਸ ਪਾਰਟੀ ਕੋਲ ਟਿਕਟ ਮੰਗੀ ਸੀ, ਜੋ ਦਾਅਵੇਦਾਰੀ ਭਰੀ ਨੂੰ ਵੀ ਮੈਨੂੰ ਸਾਲ ਹੋ ਗਿਆ ਵਾ। ਤੇ ਐਨ ਮੌਕੇ ਤੇ ਡਾਕਟਰ ਰਾਜਕੁਮਾਰ ਵੇਰਕਾ ਸਾਹਿਬ ਨੇ ਕਿਹਾ ਕਿ 30 ਲੱਖ ਰੁਪਈਆ ਲੱਗਦਾ ਵਾ, ਤੁਸੀਂ ਲਾ ਸਕਦੇ ਜੇ, ਤੁਹਾਡੇ ਕੋਲ ਹੈ ਜੇ? ਜਦੋਂ ਉਹਨਾਂ ਨੇ ਇਹਨਾਂ ਗੱਲਾਂ ਕੀਤੀਆਂ, ਮੇਰੇ ਨਾਲ ਜਵਾਬ ਸਵਾਲ ਕੀਤੇ ਤੇ ਮੈਂ ਸਿਰ ਨੀਵਾਂ ਕਰ ਲਿਆ। ਉਸ ਤੋਂ ਬਾਅਦ 'ਚ ਮੈਂ ਸਮਝਿਆ ਨਹੀਂ ਕਿ ਟਿਕਟ ਮੈਨੂੰ ਮੰਗਣੀ ਚਾਹੀਦੀ ਆ। ਤੇ ਟਿਕਟ, ਹਾਂਜੀ।
ਜੀ ਮੈਮ, ਕਿੰਨਾ ਕੁ ਭਰੋਸਾ ਕਮਲ ਕੁਮਾਰ ਦੇ ਉੱਪਰ, ਤੁਸੀਂ ਜਾਂ ਕਮਲ ਕੁਮਾਰ ਨੂੰ ਸਮਰਥਨ ਦੇ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਨੂੰ ਤੇ ਜਿਹੜਾ ਭਰੋਸਾ ਹੈ ਹੀ ਆ, ਹਰ ਘਰ 'ਚ ਹਰ ਬੀਬੀਆਂ, ਹਰ ਜੈਂਟਸ, ਹਰ ਬੱਚਾ ਜਿਹੜੇ ਲੋਕਡਾਊਨ ਦੇ ਵਿੱਚ ਇਹ ਰਾਸ਼ਨ ਦਿੰਦੇ ਰਹੇ ਆ, ਬਲਕਿ ਮੈਨੂੰ ਨਹੀਂ ਇਹਨਾਂ ਬਾਰੇ ਪਤਾ ਤੇ ਮੈਨੂੰ ਜਨਤਾ ਨੇ ਦੱਸਿਆ ਵਾ। ਜਨਤਾ ਦੱਸਦੀ ਆ ਕਿ ਬਹੁਤ ਵਧੀਆ ਇਨਸਾਨ ਆ ਤੇ ਤੁਹਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਵਾ।
ਕਿੰਨੇ ਕੁ ਪਰਿਵਾਰ ਨਾਲ ਚੱਲ ਰਹੇ ਆ ਕਮਲ ਕੁਮਾਰ ਦੇ?
ਮਤਲਬ ਪੂਰਾ ਪੂਰਾ ਪਰਿਵਾਰ। ਤੇ ਜਿਹੜੀਆਂ ਪਾਰਟੀਆਂ ਦੀ ਗੱਲ ਆ, ਉਹ ਜਿਸ ਦਿਨ ਦੀ ਮੈਂ ਆ ਗਈ ਆ, ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਹੀ ਅਸੀਂ ਨਾਲ ਆ ਗਏ ਆ। ਅਕਾਲੀ ਪਾਰਟੀ, ਕਾਂਗਰਸੀ ਪਾਰਟੀ, ਆਮ ਪਾਰਟੀ, ਬੀਜੇਪੀ ਪਾਰਟੀ, ਹਰ ਪਾਰਟੀ ਦਾ ਇਨਸਾਨ ਜਿਹੜਾ ਉਹ ਨਾਲ ਆ।